ਵਿਆਹ ਸਮਾਗਮ ਦੇ ਵਿੱਚ ਹੋਈ ਲੜਾਈ ਦੇ ਦੌਰਾਨ ਕੀਤੇ ਗਏ ਹਵਾਈ ਫਾਇਰ, ਘਟਨਾ ਹੋਈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ, ਵਿਆਹ ਸਮਾਗਮ ਦੇ ਵਿੱਚ ਪਈਆਂ ਭਾਜੜਾਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈ ਉਸ ਘਟਨਾ ਦੀਆਂ, ਜੋ ਕਿ ਬਠਿੰਡਾ ਦੇ ਇੱਕ ਰਿਜ਼ੋਰਟ ਦੇ ਵਿੱਚ ਵਿਆਹ ਸਮਾਗਮ ਚੱਲ ਰਿਹਾ ਸੀ ਅਤੇ ਇਸ ਦੌਰਾਨ ਹੀ ਅਚਾਨਕ ਹਵਾਈ ਫਾਇਰ ਹੋਣੇ ਸ਼ੁਰੂ ਹੋ ਗਏ, ਜਿਸ ਤੋਂ ਬਾਅਦ ਵਿਆਹ ਸਮਾਗਮ ਦੇ ਵਿੱਚ ਭਗਦੜ ਮੱਚ ਗਈ ਅਤੇ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਅਤੇ ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਉੱਪਰ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਆਰੰਭੀ ਗਈ ਹੈ। ਐਸਪੀ ਸਿਟੀ ਦੇ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਬੀਤੀ ਰਾਤ ਰਾਮਪੁਰਾ ਦੇ ਇੱਕ ਰਿਜ਼ੋਰਟ ਦੇ ਵਿੱਚ ਵਿਆਹ ਸਮਾਗਮ ਚੱਲ ਰਿਹਾ ਸੀ ਤਾਂ ਵਿਆਹ ਦੇ ਵਿੱਚ ਅਚਾਨਕ ਫਾਇਰਿੰਗ ਹੋਣੀ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਵਿਆਹ ਸਮਾਗਮ ਦੇ ਵਿੱਚ ਭਗਦੜ ਮੱਚ ਗਈ ਅਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਉੱਪਰ ਇੱਕ ਵਿਅਕਤੀ ਦੇ ਉੱਪਰ ਬਾਏ ਨੇਮ ਅਤੇ ਇਸ ਤੋਂ ਇਲਾਵਾ ਛੇ ਸੱਤ ਨਾਮਾਲੂਮ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ, ਜਿਨ੍ਹਾਂ ਦੀ ਭਾਲ ਸ਼ੁਰੂ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਦੱਸਣਾ ਬਣਦਾ ਹੈ ਕਿ ਇਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਮੈਰਿਜ ਪੈਲਸਾਂ ਦੇ ਮਾਲਕਾਂ ਨਾਲ ਮੀਟਿੰਗ ਆਦਿ ਵੀ ਕੀਤੀ ਗਈ ਸੀ ਕਿ ਵਿਆਹ ਸਮਾਗਮਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਹਥਿਆਰ ਆਦਿ ਲਿਜਾਣ ਤੇ ਪਾਬੰਦੀ ਲਗਾਈ ਜਾਵੇ, ਪਰ ਇਸ ਦੇ ਬਾਵਜੂਦ ਸਮਾਗਮ ਦੇ ਵਿੱਚ ਹਥਿਆਰ ਲੈ ਕੇ ਪਹੁੰਚੇ ਇਹ ਵਿਅਕਤੀ ਆਖਿਰ ਕਿਵੇਂ ਹਥਿਆਰ ਲੈ ਗਏ, ਇਹ ਵੀ ਜਾਂਚ ਦਾ ਵਿਸ਼ਾ ਹੈ ਅਤੇ ਪੁਲਿਸ ਦੇ ਵੱਲੋਂ ਇਸ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ। ਪੂਰੀ ਜਾਣਕਾਰੀ ਸੁਣਵਾਉਂਦੇ ਹਾਂ ਐਸਪੀ ਸਿਟੀ ਬਠਿੰਡਾ ਦੀ ਹੀ ਜ਼ੁਬਾਨੀ।
ਇੱਕ ਜਿਹੜੀ ਰਾਤ ਗੋਲੀਆਂ ਚੱਲੀਆਂ ਪੈਲਸ 'ਚ, ਉਸ ਕੋਈ ਅਰੈਸਟ ਹੋਈ?
ਉਹਦੇ ਵਿੱਚ ਸਾ- ਅਸੀਂ ਅ, ਵੱਖ-ਵੱਖ ਟੀਮਾਂ ਜਿਹੜੀਆਂ ਲਗਾਈਆਂ ਹੋਈਆਂ ਨੇ, ਜਲਦੀ ਅਸੀਂ ਅਰੈਸਟ ਕਰ ਲਾਂਗੇ, because ਜਿਹੜਾ ਅ, ਦੋਸ਼ੀ ਹੈ ਤਲਵੰਡੀ ਦਾ ਰਹਿਣ ਵਾਲਾ ਤੇ ਉਹ ਫਰਾਰ ਹੈਗਾ। ਸਾਡੀ ਸੀਆਈਏ ਦੀ ਟੀਮ ਉਸ ਤੇ ਕੰਮ ਕਰ ਰਹੀ ਹੈ।
ਕਿਹੜੇ ਪੈਲਸ ਦੇ ਵਿੱਚ ਹੋਈ ਸੀ ਲੜਾਈ?
ਇਹ ਸਕਾਈ ਸਕਾਈ ਹਾਈਟਸ ਰਿਜ਼ੋਰਟ।
ਕੀ ਹੋਇਆ ਸੀ ਉੱਥੇ? ਕੀ ਹੋਇਆ?
ਉੱਥੇ ਮੈਂ ਇਹਨਾਂ ਨੇ ਫਾਇਰਿੰਗ ਕੀਤੀ ਕੁਝ ਬੰਦਿਆਂ ਨੇ।
ਵਿਆਹ ਸਮਾਗਮ ਸੀ?
ਵਿਆਹ ਵਿਆਹ ਸਮਾਗਮ ਚੱਲ ਰਿਹਾ ਸੀ।
ਸਰ, ਜਿਵੇਂ ਵਿਆਹ ਸ਼ਾਦੀਆਂ 'ਚ ਵੀ ਜਾਣੇ ਪਿਸਤਲ ਰਫਲਾ ਲੈ ਜਾਣੀ ਮਨਾ, ਪਰ ਫਿਰ ਵੀ ਪੈਲਸਾਂ ਸਰੇਆਮ ਚੱਲਦੀਆਂ ਸਰ, ਕੋਈ ਕਿਸੇ ਤਰ੍ਹਾਂ ਦੀ ਕੋਈ ਰੋਕ ਟੋਕ ਨਹੀਂ, ਕੋਈ ਮਨਾਹੀ ਨਾ ਪੈਲਸ ਵਾਲੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਹੈ ਨਾ ਪੁਲਿਸ ਕੁਝ ਕਰਦੀ ਹੈ।
ਨਹੀਂ, ਇਸ ਸੰਬੰਧ ਦੇ ਵਿੱਚ ਜੇ ਦੇਖੋ, ਅਸੀਂ ਪਿਛਲੇ ਅ, ਅੱਜ ਤੋਂ ਤਕਰੀਬਨ ਦਸ ਦਿਨ ਪਹਿਲਾਂ ਜਦੋਂ ਫਿਰੋਜ਼ਪੁਰ ਦੇ ਵਿੱਚ ਵਾਰਦਾਤ ਹੋਈ ਸੀ, ਜਦੋਂ ਇੱਕ ਲੇਡੀ ਦੀ ਡੈਥ ਹੋ ਗਈ ਸੀਗੀ, ਉਸ ਸੰਬੰਧ ਉਸ ਤੋਂ ਬਾਅਦ ਅਸੀਂ ਅ, ਜ਼ਿਲ੍ਹਾ ਬਠਿੰਡਾ ਦੇ ਸਾਰੇ ਜਿਹੜੇ ਪੈਲਸ ਓਨਰ ਸੀਗੇ, ਉਹਨਾਂ ਨੂੰ ਸਪੈਸ਼ਲੀ ਬੁਲਾ ਕੇ ਉਹਨਾਂ ਨੂੰ ਮੀਟਿੰਗ ਕੀਤੀ ਸੀਗੀ ਤੇ ਇਸ ਸੰਬੰਧ ਦੇ ਵਿੱਚ ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਗਾਈਡਲਾਈਨਸ ਵੀ ਇਸ਼ੂ ਕੀਤੀਆਂ ਸੀਗੀਆਂ ਵੀ ਜਦੋਂ ਅ, ਕੋਈ ਉਸ ਸੰਬੰਧੀ ਪੈਂਫਲੇਟਸ ਜਿਹੜੇ ਹੈਗੇ ਨੇ ਜਗ੍ਹਾ ਜਗ੍ਹਾ ਤੇ ਤੁਸੀਂ ਲਗਾਉਣੇ ਨੇ, ਜਿਹੜੇ ਤੁਹਾਡੇ ਸਿਕਿਉਰਿਟੀ ਗਾਰਡ ਨੇ ਉਹ ਵੀ ਚੈੱਕ ਕਰ ਮਤਲਬ ਉਸ ਨੂੰ ਕਰਦੇ ਹੋ, ਪਰ ਜਦੋਂ ਵੀ ਕੋਈ ਵਾਰਦਾਤ ਹੁੰਦੀ ਹੈ, ਡੈਫੀਨੇਟਲੀ ਅਸੀਂ ਇਹ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਜਿਹੜੀ ਕਾਰਵਾਈ ਕਰਾਂਗੇ ਤੇ ਉਹਨਾਂ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।